ਪ੍ਰੇ ਦਾ ਲਾਰਡ ਸਭ ਕੋ ਜੈਮਸੀ ਕੀ ਖੁਦਾਵੰਦ ਦਾ ਸ਼ੁਕਰ ਕਰਦੇ ਆ ਅੱਜ ਦੇ ਇਸ ਅچھے ਸਮੇਂ ਦੇ ਲਈ ਔਰ ਮੈਂ ਧੰਨਵਾਦ ਕਰਦਾ ਆ ਰੱਬ ਦੇ ਬਖਸ਼ੀ ਹੋਈ ਸਮਝ ਦੇ ਲਈ ਔਰ ਉਹਨਾਂ ਜਿਹੜੇ ਸਾਡੇ ਨਾਲ ਨੇਕ ਵਾਅਦੇ ਕੀਤੇ ਆ ਉਹਨਾਂ ਦੇ ਲਈ ਸੋ ਚਰਚਾ ਦਾ ਵਿਸ਼ਾ ਇਹੋ ਹੀ ਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਆ ਤੇਜਸਵੀ ਮਨਹਾਸ ਵੱਲੋਂ ਔਰ ਕਾਨੂੰਨ ਦੀ ਕਾਫੀ ਨੌਲੇਜ ਰੱਖਣ ਵਾਲੇ ਬੰਦੇ ਆ ਉਹ ਔਰ ਮੈਂ ਸਿਰਫ ਉਹਨਾਂ ਦੇ ਕੁਸਚਨਾਂ ਦਾ ਜਵਾਬ ਦੇਣ ਦੇ ਲਈ ਹੀ ਅੱਜ ਆਨਲਾਈਨ ਹੋਇਆ ਉਹਨਾਂ ਨੇ ਜਿਹੜੀ ਗੱਲ ਕੀਤੀ ਸੀ ਧਾਰਾ 5 ਦੀ ਜਿਹੜਾ ਕਿ ਮੈਜਿਕ ਰੈਮਡੀਜ਼ ਦੇ ਨਾਲ ਸੰਬੰਧਿਤ ਹੈ ਸੋ ਮੈਨੂੰ ਬੜੀ ਹੈਰਾਨੀ ਹੋ ਰਹੀ ਹੈ ਕਿ ਕਿਹੜੀ ਗੱਲ ਨੂੰ ਕਿਹੜੇ ਪਾਸੇ ਚੁੱਕ ਕੇ ਤੇ ਕਿਹੜੇ ਪਾਸੇ ਉਹ ਲਿਜਾ ਰਹੇ ਆ ਸੋ ਮੈਂ ਦੱਸਣਾ ਚਾਹੁੰਦਾ ਹਾਂ ਵੀ ਇਹ ਜਿਹੜੀ ਧਾਰਾ ਦੀ ਗੱਲ ਕਰਦੇ ਆ ਇਹ ਆਮ ਤੌਰ ਤੇ ਜਿਹੜੀ ਧਾਰਾ ਹੈ ਅਜਿਹੇ ਤਰੀਕੇ ਦੇ ਲਿਲੀ ਵਰਤੀ ਜਾਂਦੀ ਹੈ ਜਿਹਦੇ ਵਿੱਚ ਇਹ ਦਾਅਵੇ ਹੋਣ ਔਰ ਜਿਹੜੀ ਇਸ ਚੀਜ਼ ਦੇ ਇੱਕ ਉਲਟ ਜਾਂਦੀ ਹੋਵੇ ਕਾਨੂੰਨੀ ਜਾਂ ਡਰੱਗ ਜਾਂ ਐਲੋਪੈਥਿਕ ਇਲਾਜ ਦੇ ਬਿਨਾਂ ਕਿਸੇ ਸਮੱਸਿਆ ਦਾ ਤੁਰੰਤ ਹੱਲ ਕਰਨ ਦਾ ਅਗਰ ਕੋਈ ਦਾਵਾ ਕਰਦਾ ਹੋਵੇ ਤੇ ਉਹ ਇਸ ਚੀਜ਼ ਦੇ ਨਾਲ ਸੰਬੰਧ ਰੱਖਦੀ ਤਾਰਾ ਹੈ ਜਿਹਦੇ ਵਿੱਚ ਜਾਦੂ ਟੋਨਾ ਕੋਈ ਤਾਣਾ ਬਾਣਾ ਕਰਕੇ ਕਿਸੇ ਨੂੰ ਪੈਸੇ ਦੀ ਬਰਕਤ ਦਿਵਾਉਣ ਦੇ ਲਈ ਜਾਂ ਕਿਸੇ ਦਾ ਕੋਈ مالی ਨੁਕਸਾਨ ਕਰਨ ਦੇ ਲਈ ਜਾਦੂਈ ਤਰੀਕੇ ਦੇ ਨਾਲ ਕਿਸੇ ਦੀ ਮੌਤ ਸਿਹਤ ਧਨ ਦੀ ਹਾਨੀ ਜਾਂ ਫਾਇਦਾ ਕਿਸੇ ਦੀ ਚੋਟ ਜਾਂ ਰੋਜ਼ਗਾਰ ਵਿੱਚ ਕੋਈ ਅਨਮਤਾ ਮਤਲਬ ਹੋਣ ਦਾ ਵਰਗਾ ਨੁਕਸਾਨ ਜਾਂ ਲਾਭ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਉਹ ਜਿਹੜੀ ਸਮਝ ਰੱਖਦੀ ਹੈ ਤੇ ਉਹਦੇ ਨਾਲ ਹੀ ਫਿਰ ਜਿਹੜੀਆਂ ਬਾਕੀ ਧਰਾਂਵਾਂ ਮੇਰੇ ਵੀਰ ਨੇ ਦਸੀਆਂ ਉਹ ਸਾਰੀਆਂ ਉਹਦੇ ਨਾਲ ਜੁੜ ਜਾਂਦੀਆਂ ਆ ਔਰ ਇਹ ਸਾਰਾ ਇਹਨਾਂ ਦਾ ਜਿਹੜਾ ਨਿਚੋੜ ਆ ਉਹ ਕੀ ਨਿਕਲਦਾ ਹੈ ਵੀ ਇਹ ਜਿਹੜੇ ਧਾਰਾ ਦੀ ਗੱਲ ਕਰਦੇ ਆ ਜਿਹੜੇ ਆਰਟੀਕਲ ਜਿਹੜੇ ਸੈਕਸ਼ਨ ਦੀਆਂ ਗੱਲਾਂ ਕਰਦੇ ਆ ਸਾਡੇ ਵੀਰ ਇਹ ਜਿੰਨੂੰ ਤੇ ਇਹ ਇੱਕ ਜਾਦੂਈ ਮਤਲਬ ਚੀਜ਼ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਜਿਹਦੇ ਵਿੱਚ ਜਾਦੂ ਟੋਣਾ ਛਲ ਬਾਜੀ ਵਾਲਾ ਜੋ ਵੀ ਹੱਲ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਕਿਸੇ ਵੀ ਚੀਜ਼ ਦਾ ਕੋਈ ਝੂਠਾ ਦਾਵਾ ਕਰਨਾ ਸੋ ਇਹ ਬਹੁਤੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਇਹ ਜਿਵੇਂ ਕਿ ਤੁਸੀਂ ਦੇਖਣਾ ਹੁਣ ਆ ਕਿ ਜਿਹੜੇ ਸਾਡੇ ਅੱਜ ਲੋਕ ਦਾਵਾ ਕਰਦੇ ਆ ਚੈਨਲ ਤੇ ਆ ਕੇ ਸਿਗਾਰ ਠੀਕ ਕਰਦਾਂਗੇ ਸਿਗਾਰ ਠੀਕ ਕਰਦਾਂਗੇ ਇਹ ਉਹਨਾਂ ਦੇ ਲਈ ਆ ਨਾ ਕਿ ਕਿਸੇ ਧਾਰਮਿਕ ਸੰਸਥਾ ਦਾ ਇਹਦੇ ਵਿੱਚ ਕੋਈ ਯੋਗਦਾਨ ਹੈ ਨਾ ਕਿ ਕੋਈ ਰੋਹਾਨੀ ਗੱਲ ਦੇ ਉੱਤੇ ਇਹ ਜਿਹੜੇ ਐਕਟ ਆ ਇਹ ਲਾਗੂ ਹੁੰਦੇ ਆ ਇਹਦੇ ਨਾਲ ਜਦੋਂ 318 ਜਿਹੜੀ ਧਾਰਾ ਅਸੀਂ ਦੇਖਦੇ ਆ ਨਾ ਉਹਦਾ ਮਤਲਬ ਹੈਗਾ ਛਲ ਜਾਂ ਧੋਖਾਧੜੀ ਜਿਹੜਾ ਉਹਦਾ ਸਧਾਰਨ ਵਿਆਖਿਆ ਕੀ ਹੈ ਪਹਿਲਾ ਛਲ ਜਾਂ ਧੋਖਾਧੜੀ ਦੂਜੇ ਪਾਸੇ ਇਹਨੂੰ ਜਿਹੜਾ ਮੈਜਿਕ ਰੈਮਡੀ ਨਾਲ ਜੋੜਦੇ ਆ ਉਹਦੇ ਵਿੱਚ ਆ ਜਾਂਦਾ ਜੇ ਕੋਈ ਜਾਦੂ ਟੋਣਾ ਦਾਵਾ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ ਜੇ ਕੋਈ ਜਾਦੂ ਟੋਨਾ ਜਾਂ ਦਾਵਾ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ ਇਹ ਉਹਦੇ ਉੱਤੇ ਲੱਗਦੀ ਹੈ ਉਦਾਹਰਨ ਦੇ ਤੌਰ ਤੇ ਕਿਸੇ ਨੂੰ ਇਹ ਕਹਿਣਾ ਕਿ ਟੋਨਾ ਕਰਨ ਨਾਲ ਤੁਹਾਡੇ ਪੈਸੇ ਵਿੱਚ ਵਾਧਾ ਹੋ ਜਾਵੇਗਾ ਜਾਂ ਤੁਹਾਡੀ ਕੋਈ ਜਿਹੜਾ ਹੈਗਾ ਕੋਈ ਵਿਰੋਧੀ ਉਹਨੂੰ ਨੁਕਸਾਨ ਪਹੁੰਚ ਸਕਦਾ ਹੈ ਇਹੋ ਜਿਹੀਆਂ ਚੀਜ਼ਾਂ ਦੇ ਦਾਅਵਿਆਂ ਦੇ ਲਈ ਇਹ ਜੜੀ ਆ ਇਹ 318 ਲਾਗੂ ਹੁੰਦੀ ਹੈ 319 ਕਹਿੰਦੀ ਹੈ ਨਕਲ ਕਰਕੇ ਛਲ ਕਰਨਾ ਤੋ ਇਹਦਾ ਜਿਹੜਾ ਦੂਸਰੇ ਪਾਸੇ ਸਬੰਧ ਹੈਗਾ ਆ ਆਪਣੇ ਮੈਜੀਕ ਵਾਲੇ ਸਿਸਟਮ ਦੇ ਪਾਸੇ ਨੂੰ ਆਜੋ ਤੇ ਉਹਦੇ ਵਿੱਚ ਇਹ ਦੱਸਦੇ ਵੀ ਕਿਸੇ ਹੋਰ ਦੀ ਪਹਿਚਾਨ ਬਣਾ ਕੇ ਛੱਲ ਕਰਨਾ ਔਰ ਇਹਦਾ ਉਦਾਹਰਨ ਦੇ ਤੌਰ ਤੇ ਕਿਸੇ ਦੇ ਨਾਮ ਤੇ ਵੈਦਿਕ ਜਾਦੂ ਦੀ ਸੇਵਾ ਦਿਖਾ ਕੇ ਪੈਸੇ ਲੈਣਾ 123 ਦੀ ਗੱਲ ਕੀਤੀ ਹੈ ਜ਼ਹਿਰ ਖਤਰਨਾਕ ਚੀਜ਼ ਦੇ ਨੁਕਸਾਨ ਨਾਲ ਤੇ ਜਿਹੜਾ ਇਧਰ ਮੈਜਿਕ ਰੈਮਡੀਜ਼ ਦੇ ਨਾਲ ਇਹਦਾ ਸਬੰਧ ਹੈ ਉਹ ਹੈਗਾ ਜਾਦੂ ਟੋਣਾ ਆਦਿ ਨਾਲ ਸਰੀਰਕ ਖਤਰਾ ਪੈਦਾ ਹੋਣਾ 335 ਦੇ ਵਿੱਚ ਦਸਤਾਵੇਜ਼ ਰਿਕਾਰਡ ਵਿੱਚ ਛਲ ਕਰਨਾ ਤੇ ਇਧਰ ਮੈਜਿਕ ਰੈਮਡੀਜ਼ ਦੇ ਵਿੱਚ ਆ ਜਾਂਦਾ ਹੈ ਜਾਦੂ ਟੋਣਾ ਤੋਂ ਨੁਕਸਾਨ ਕਰਨ ਲਈ ਕਾਗਜ਼ ਨਕਲੀ ਬਣਾਉਣਾ ਹੈ ਤੇ ਦੂਜੇ ਪਾਸੇ ਇਹਦਾ ਇਹਨੂੰ ਉਦਾਹਰਨ ਦੇ ਤੌਰ ਤੇ ਸਮਝਿਆ ਜਾ ਸਕਦਾ ਧੋਖਾ ਧੜੀ ਦੇ ਇਰਾਦੇ ਨਾਲ ਦਸਤਾਵੇਜ਼ ਬਣਾਉਣਾ 336 ਸੁਰੱਖਿਆ ਖਤਰੇ ਵਿੱਚ ਪਾਉਣਾ ਇਹਦਾ ਮੀਨ ਹੈ ਤੇ ਜਿਹੜਾ ਇੱਧਰ ਇਹ ਸਾਡੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ ਉਹ ਕਿਸੇ ਨੂੰ ਦਿਖਾਉਣਾ ਕਿ ਜਾਦੂ ਟੋਣਾ ਨਾਲ ਕੀ ਕੁਝ ਹੋ ਸਕਦਾ ਆ ਮਿਸਾਲ ਦੇ ਤੌਰ ਤੇ ਜਾਦੂ ਟੋਣਾ ਕਰਕੇ ਜਾਂ ਧਮਕੀ ਦੇਣਾ 338 ਗੰਭੀਰ ਚੋਟ ਨੁਕਸਾਨ ਹੈ ਜਿਹੜਾ ਪਹਿਲੇ ਦੇ ਤਰੀਕੇ ਦੇ ਨਾਲ ਤੇ ਜਿਹੜਾ ਮੈਜਿਕ ਦੇ ਤਰੀਕੇ ਵਾਲੇ ਪਾਸੇ ਨੂੰ ਭਾਈ ਸਾਹਿਬ ਆ ਰਹੇ ਉਹ ਚ ਜਾਦੂ ਟੋਣਾ ਕਰਕੇ ਗੰਭੀਰ ਨੁਕਸਾਨ ਕਰਨਾ ਤੇ ਉਦਾਹਰਨ ਦੇ ਤੌਰ ਤੇ ਜਾਦੂ ਟੋਣਾ ਕਰਕੇ ਕਿਸੇ ਦੀ ਸਿਹਤ ਨੂੰ ਖਤਰਾ ਪਹੁੰਚਾਉਣਾ ਸੋ ਅਸੀਂ ਦੱਸਣਾ ਚਾਹੁੰਦੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਇਹ ਮੋਸਟ ਦੇ ਜਾਦੂਗਰਾਂ ਦੇ ਲਈ ਉਹੜੇ ਤਾੰਤ੍ਰਿਕ ਵਿਦਿਆ ਦੇ ਨਾਲ ਕਿਸੇ ਦੇ ਨਾਲ ਛਲ ਕਰਦੇ ਆ ਇਸ ਸਾਰੀਆਂ ਚੀਜ਼ਾਂ ਜਿਹੜੀਆਂ ਐ ਇਹ ਛੱਲ ਦੇ ਨਾਲ ਸੰਬੰਧ ਰੱਖਦੀਆਂ ਜਿੰਨੀਆਂ ਵੀ ਧਾਰਾਵਾਂ ਆ ਜਿਨ੍ਹਾਂ ਦੀ ਗੱਲਬਾਤ ਇਹ 크ਿਸਚੀਅਨਟੀ ਦਾ ਜੋੜ ਕੇ ਤੇ ਕਹਿੰਦੇ ਆ ਕਿ ਕਾਨੂੰਨ ਨੂੰ ਚਾਹੀਦਾ ਆ ਸ਼ਹਿਰ ਦੇ ਡੀਸੀ ਨੂੰ ਚਾਹੀਦਾ ਆ ਸ਼ਹਿਰ ਦੇ ਸਿਹਤ ਮੰਤਰਾਲੇ ਨੂੰ ਚਾਹੀਦਾ ਆ ਕਿ ਉਹ 크ਿਸਚੀਅਨ ਦੇ ਖਿਲਾਫ ਐਕਸ਼ਨ ਲੈਣ ਸੋ ਅਸੀਂ ਦਰਸ਼ਨਾ ਚਾਹੁੰਦੇ ਆ ਜਿਹੜਾ ਮਸੀਹਤ ਦੇ ਵਿੱਚ ਚੰਗਿਆਈ ਹੁੰਦੀ ਆ ਮਸੀਹਤ ਵਿੱਚ ਜਿਹੜੇ ਅਦਭਤ ਕੰਮ ਹੁੰਦੇ ਆ ਉਹ ਨਾ ਤੇ ਕੋਈ ਜਾਦੂਗਰੀ ਆ ਨਾ ਕੋਈ ਤਾੰਤ੍ਰਿਕ ਵਿਧਿਆ ਹੈ ਉਹ ਛਰੇ ਆਮ ਉਹ ਸਾਰੇ ਕੰਮ ਜਿਹੜੇ ਆ ਉਹ ਹੁੰਦੇ ਆ ਔਰ ਉਹਨਾਂ ਚੰਗਿਆਈਆਂ ਦੇ ਉੱਤੇ ਕੋਈ ਥਰਡ ਪਰਸਨ ਦਾਅਵਾ ਨਹੀਂ ਕਰ ਸਕਦਾ ਕਿ ਝੂਠੀ ਆ ਜਾਂ ਸੱਚੀ ਆ ਕੋਈ ਤੀਸਰਾ ਬੰਦਾ ਉਹਦੇ ਉੱਤੇ ਦਾਅਵਾ ਕਰਕੇ ਉਹਨੂੰ ਸੱਚਾ ਜਾਂ ਝੂਠਾ ਨਹੀਂ ਠਹਿਰਾ ਸਕਦਾ ਇਹ ਤੇ ਜਿੰਨੇ ਚੰਗਿਆਈ ਪਾਈ ਆ ਉਹ ਇਹ ਸਿੱਧ ਕਰੇ ਸਿਰਫ ਕੰਪਲੇਂਟ ਨਹੀਂ ਬਲਕਿ ਉਹ ਇਹ ਸਿੱਧ ਕਰੇ ਕਿ ਮੈਨੂੰ ਇਹਨਾਂ ਨੇ ਬੁਲਾਇਆ ਸੀਗਾ ਤੇ ਮੇਰੇ ਨਾਲ ਇਹਨਾਂ ਨੇ ਕੋਈ ਧੋਖਾ ਕੀਤਾ ਹੈ ਕੋਈ ਜਲਸਾਜੀ ਕੀਤੀ ਹੈ ਜਾਂ ਮੇ ਕੋਈ ਝੂਠੀ ਬਿਆਨ ਬਾਜੀ ਕਰਵਾਈ ਹੈ ਜਾਂ ਮੈਨੂੰ ਇਹ ਬਿਮਾਰੀ ਹੈ ਹੀ ਨਹੀਂ ਸੀ ਜਾਂ ਇਦਾਂ ਦੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀ ਤੇ ਮੈਂ ਉੱਤ ਉਸ ਪ੍ਰੋਬਲਮ ਦੇ ਵਿੱਚ ਕਦੀ ਗਿਆ ਵੀ ਨਹੀਂ ਤੇ ਮੈਨੂੰ ਇਹਨਾਂ ਨੇ ਕਿਹਾ ਸੀ ਤੇ ਮੈਂ ਇਹਨਾਂ ਦੇ ਕਹਿਣ ਦੇ ਉੱਤੇ ਕਰ ਦਿੱਤੀ ਇਹ ਆਹ ਧੋਖਾ ਧੜੀ ਦੇ ਮਾਮਲੇ ਦੇ ਵਿੱਚ لیکن چرچا ਦੇ ਵਿੱਚ ਆ ਕੇ ਜਿਹੜੇ ਲੋਕ ਆਰਾਮ ਪਾਉਂਦੇ ਆ ਉਹ ਇਲਾਹੀ ਸ਼ਕਤੀ ਦੇ ਨਾਲ ਉਹ ਖੁਦਾਈ ਸ਼ਕਤੀ ਦੇ ਨਾਲ ਉਹ ਪਰਮੇਸ਼ਵਰ ਦੀ ਸਮਰਥ ਦੇ ਨਾਲ ਪਰਮੇਸ਼ਵਰ ਦੀ ਕੂਬਤ ਦੇ ਨਾਲ ਪਰਮੇਸ਼ਵਰ ਦੀ ਪਾਵਰ ਦੇ ਨਾਲ ਹੁੰਦਾ ਹੈ ਕਰਨ ਵਾਲਾ ਕੋਈ ਇਨਸਾਨ ਨਹੀਂ ਹੈ ਇਹ ਧਿਆਨ ਦਿਓ ਅਗਰ ਕੋਈ ਇਨਸਾਨ مسیحی ਕਹੋਂਦਿਆਂ ਹੋਇਆ ਇਹੋ ਜਿਹਾ ਕੋਈ ਦਾਵਾ ਕਰ ਰਿਹਾ ਆ ਤੇ ਅਸੀਂ ਆਪ ਕਮਾਂਗੇ ਕਿ ਤੁਰੰਤ ਉਹਦੇ ਖਿਲਾਫ ਜਿਹੜਾ ਵੀ ਐਕਸ਼ਨ ਬੰਦਾ ਉਹਨੂੰ ਲਾਉ ਉਹਨੂੰ ਕਰੋ ਔਰ ਜੋ ਵੀ ਕਾਨੂੰਨੀ ਤੌਰ ਤੇ ਉਹਦੇ ਲਈ ਸਜ਼ਾ ਬੰਦੀ ਆ ਉਹਨੂੰ ਦਿੱਤੀ ਜਾਵੇ ਤਾਂ ਕਿ ਮਸੀਹਤ ਦੇ ਵਿੱਚ ਅਗਰ ਕੋਈ ਇਹੋ ਜਿਹੇ ਲੋਕ ਹੈਗੇ ਤੇ ਉਹਨਾਂ ਦੇ ਉੱਤੇ ਨੱਥ ਪਾਏ ਜਾ ਸਕੀ। ਲੇਕਿਨ ਦੂਸਰੇ ਪਾਸੇ ਮਸੀਹਤ ਦਾ ਤੇ ਜਿਹੜਾ ਸਿਸਟਮ ਹੈ ਨਾ ਉਹ ਤੇ ਸਾਨੂੰ ਪਰਮੇਸ਼ਵਰ ਨੇ ਇਹ ਅਧਿਕਾਰ ਦਿੱਤਾ ਆ ਹੁਣ ਇਹਦੇ ਵਿੱਚ ਅਸੀਂ ਕੀ ਕਰੀਏ ਵੀ ਦੂਜੀਆਂ ਕੌਮਾਂ ਨੂੰ ਇਹ ਅਧਿਕਾਰ ਨਹੀਂ ਮਿਲਿਆ। ਉਹ ਜਿਹਨਾਂ ਨੂੰ ਵੀ ਜਿਹਨਾਂ ਦੇ ਵਿੱਚ ਵੀ ਬਲੀਵ ਕਰਦੇ ਆ ਜਾਂ ਜਿਹਨਾਂ ਵਿੱਚ ਆਸਾ ਰੱਖਦੇ ਉਹਨਾਂ ਨੇ ਉਹ ਸਾਰੀਆਂ ਤਾਕਤਾਂ ਪਾਵਨਾ ਜਿਹਨਾਂ ਨੂੰ ਵੀ ਮੰਨਦੇ ਸੀ ਉਹਨਾਂ ਨੇ ਆਪਣੇ ਤੱਕ ਰੱਖੀਆਂ ਆਪਣੇ ਚਾਹਣ ਵਾਲਿਆਂ ਨੂੰ ਨਹੀਂ ਦਿੱਤੀਆਂ ਹੁਣ ਇਹਦੇ ਵਿੱਚ ਕੋਈ ਸਾਡਾ ਕਸੂਰ ਥੋੜਾ ਇਹਦੇ ਵਿੱਚ ਸਾਡੇ ਕੋਈ ਪ੍ਰੋਬਲਮ ਥੋੜਾ ਵੀ ਤੁਹਾਡੇ ਕੋਲ ਉਹ ਅਧਿਕਾਰ ਨਹੀਂ ਹੈ ਸਾਨੂੰ ਅਧਿਕਾਰ ਦਿੱਤਾ ਹੈ ਕਿ ਤੁਸੀਂ ਜਾਓ ਤੇ ਜਾ ਕੇ ਰੋਗੀਆਂ ਉੱਤੇ ਹੱਥ ਰੱਖੋ ਸਾਨੂੰ ਹੁਕਮ ਹੋਇਆ ਹੈ ਹੱਥ ਰੱਖ ਰੋਗੀ ਨੂੰ ਚੰਗਾ ਕਰਨ ਦਾ ਹੁਕਮ ਨਹੀਂ ਹੋਇਆ ਸਾਨੂੰ ਹੁਕਮ ਹੋਇਆ ਹੈ ਰੋਗੀ ਦੇ ਉੱਤੇ ਹੱਥ ਰੱਖੋਗੇ ਤੇ ਰੋਗੀ ਚੰਗਾ ਹੋਵੇਗਾ ਸੋ ਕਿਸ ਚੀਜ਼ ਦੇ ਨਾਲ ਹੱਥ ਰੱਖਾਂਗੇ ਈਮਾਨ ਦੇ ਨਾਲ ਹੱਥ ਰੱਖਾਂਗੇ ਅਗਲਾ ਅੱਗਿਓ ਜਿਹੜਾ ਰੋਗੀ ਪ੍ਰਾਰਥਨਾ ਕਰਨ ਆਇਆ ਉਹ ਵੀ ਈਮਾਨ ਕਰੇ ਤੇ ਖੁਦਾ ਆਪਣੀ ਕੁਦਰਤ ਵਿਖਾਵੇਗਾ ਯਾਨੀ ਕੌਣ ਕੇ ਵਿਖਾਵੇਗਾ ਖੁਦਾ ਆਪਣੀ ਕੁਦਰਤ ਵਿਖਾਵੇਗਾ ਨਾਤੇ ਇਹਦੇ ਵਿੱਚ ਕੋਈ ਜਾਦੂ ਟੂਣਾ ਨਾ ਕੋਈ ਜਾਦਸਾ ਜੇ ਨਾ ਕੋਈ ਛਲ ਨਾ ਕੋਈ ਕਪਟ ਨਾ ਕੋਈ ਕਿਸੇ ਨੂੰ ਗੁੰਮਰਾਹ ਕਰਨਾ ਸਾਨੂੰ ਹੁਕਮ ਦਿੱਤਾ ਆ ਜਾਓ ਤੇ ਰੋਗੀਆਂ ਨੂੰ ਚੰਗੇ ਕਰੋ ਸੋ ਜਾਓ ਤੇ ਰੋਗੀਆਂ ਨੂੰ ਚੰਗੇ ਕਰੋ ਤਾਂ ਭਾਵ ਇਸ ਹੁਕਮ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਆਪਣੀ ਤਾਕਤ ਜਾਂ ਸਮਰਥ ਦੇ ਨਾਲ ਕਿਸੇ ਨੂੰ ਚੰਗਿਆ ਕਰਨਾ ਆ ਬਲਕਿ ਅਸੀਂ ਤਾਂ ਉਹਦੇ ਹੁਕਮ ਨੂੰ ਮੰਨਿਆ ਆ ਜਿਹਦੇ ਵਿੱਚ ਅਸੀਂ ਵਿਸ਼ਵਾਸ ਕੀਤਾ ਉਹਦੇ ਅਸੀਂ ਹੁਕਮ ਨੂੰ ਮੰਨਿਆ ਤੇ ਹੁਕਮ ਨੂੰ ਮੰਨਦੇ ਹੋਏ ਅਸੀਂ ਗਏ ਆਂ ਔਰ ਇਮਾਨ ਦੇ ਨਾਲ ਅਸੀਂ ਪ੍ਰਾਰਥਨਾ ਕੀਤੀ ਹੈ ਉਹ ਸਾਡਾ ਈਮਾਨ ਹੈ ਕਿ ਈਮਾਨਦਾਰਾ ਵਿਸ਼ਵਾਸ ਦੇ ਨਾਲ ਕੀਤੀ ਕੀ ਦੁਆ ਦਾ ਬੜਾ ਅਸਰ ਹੁੰਦਾ ਆ ਸਾਡੇ ਪ੍ਰਭੂ ਨੇ ਕਿਹਾ ਆ ਕਿ ਤੁਸੀਂ ਅਜੇ ਤੱਕ ਮੇਰੇ ਨਾਮ ਦੇ ਵਿੱਚ ਮੇਰੇ ਪਿਤਾ ਦੇ ਕੋਲੋਂ ਕੁਝ ਨਹੀਂ ਮੰਗਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ ਸੋ ਸਾਡੇ ਪ੍ਰਭੂ ਜੀ ਅਸਮਸੀ ਨੇ ਕਿਹਾ ਆ ਮੇਰੇ ਮੰਨਣ ਵਾਲੇ ਮੇਰੇ ਵਿੱਚ ਈਮਾਨ ਰੱਖਣ ਵਾਲੇ ਮੇਰੇ ਤੋਂ ਵੀ ਅਦਭੁਤ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ ਉਹ ਕੰਮ ਕਈ ਤਰ੍ਹਾਂ ਦੇ ਹੋ ਸਕਦੇ ਜਿਨ੍ਹਾਂ ਵਿੱਚ ਇੱਕ ਚੰਗਿਆਈ ਵੀ ਆ ਸੋ ਇਸ ਲਈ ਸਾਨੂੰ ਤੇ ਜਿਹਦੇ ਵਿੱਚ ਅਸੀਂ ਆਸਥਾ ਰੱਖਦੇ ਆਂ ਸਾਨੂੰ ਤੇ ਉਹਦੇ ਵੱਲੋਂ ਇਹ ਅਧਿਕਾਰ ਮਿਲੇ ਆਂ ਔਰ ਅਸੀਂ ਉਹਨਾਂ ਅਧਿਕਾਰਾਂ ਨੂੰ ਇਸਤੇਮਾਲ ਕਰਦੇ ਆਂ ਚੰਗਾ ਕਰਨਾ ਜਾਂ ਨਾ ਕਰਨਾ ਇਹ ਪਰਮੇਸ਼ਵਰ ਦੇ ਹੱਥ ਵਾਸੇ ਆ ਸਾਡਾ ਕੰਮ ਹੈਗਾ ਪ੍ਰਾਰਥਨਾ ਕਰਨਾ ਇਹ ਮੈਂ ਕੱਲ ਦੀ ਵੀਡੀਓ ਵਿੱਚ ਵੀ ਆਲਰੇਡੀ ਦੱਸ ਚੁੱਕਿਆ ਹਾਂ ਮੁਸੀਬਤ ਸਿਰਫ ਇੱਥੇ ਹੀ ਆ ਕਿ ਮੁਸੀਬਤ ਵਿੱਚ ਇਹ ਸਭ ਕੁਝ ਕਿਉਂ ਹੋ ਰਿਹਾ ਤੇ ਦੂਸਰੇ ਵਿੱਚ ਕਿਉਂ ਨਹੀਂ ਹੋ ਰਿਹਾ ਪੰਗਾ ਇੱਥੋਂ ਆ ਮਸੀਬਤ ਦੀ ਜਿਹੜੀ ਕਾਰਨ ਹੈ ਉਹ ਇਹ ਹੈ ਦੂਸਰਾ ਮਸੀਹੀ ਲੋਕ ਕਿਉਂ ਜਗ੍ਹਾ ਜਗ੍ਹਾ ਪ੍ਰਚਾਰ ਕਰ ਰਹੇ ਭਾਈ ਤੁਹਾਨੂੰ ਰੋਕਿਆ ਸੀ ਤੁਸੀਂ ਕਰੋ ਨਾ ਪ੍ਰਚਾਰ ਤੁਹਾਨੂੰ ਰੋਕਿਆ ਪਿੱਛੇ ਖੱਪ ਪਈ ਆ ਕੋਈ ਪਰਚੇ ਵਗੈਰਾ ਵੰਡਣ ਦੇ ਸੀਗੇ ਕਿਸੇ ਵੱਡੇ ਚਰਚ ਦੇ ਤੇ ਉਹ ਉੱਥੇ ਕਹਿੰਦੇ ਵੀ ਤੁਸੀਂ ਸਾਨੂੰ ਪਰਚੇ ਕਿਉਂ ਦੇ ਰਹੇ ਹੋ ਅਸੀਂ ਤੁਹਾਡੇ ਕੋਲ ਪਰਚਾ ਮੰਗਿਆ ਅਗਲੇ ਨੇ ਤੁਹਾਡੇ ਵੱਲ ਪੇਸ਼ਕਾਸ਼ ਕੀਤੀ ਹੈ ਤੁਸੀਂ ਲੈਣਾ ਲਓ ਨਹੀਂ ਲੈਣਾ ਨਾ ਲਓ ਇਹ ਕੋ ਜਰੂਰੀ ਥੋੜੀ ਵੀ ਤੁਹਾਡੇ ਮੰਗਣ ਦੇ ਉੱਤੇ ਤੁਹਾਨੂੰ ਅਗਲਾ ਦਵੇ ਅਗਲਾ ਤੇ ਆਪਣਾ ਕਰਮ ਕਰ ਰਿਹਾ ਹੈ ਅਗਲਾ ਤੇ ਆਪਣੀ ਡਿਊਟੀ ਨਿਭਾ ਰਿਹਾ ਹੈ ਅਗਲਾ ਤੇ ਚਾਹੁੰਦਾ ਆ ਜਿਵੇਂ ਸਚਾਈ ਦਾ ਮੈਨੂੰ ਪਤਾ ਲੱਗਿਆ ਪੂਰੇ ਸੰਸਾਰ ਨੂੰ ਪਤਾ ਲੱਗੇ ਜਿਵੇਂ ਮੈਂ ਮੁਕਤੀ ਦੇ ਇਸ ਸੰਦੇਸ਼ ਨੂੰ ਸੁਣ ਕੇ ਆਨੰਦ ਪਾਇਆ ਉਸੇ ਤਰ੍ਹਾਂ ਦੂਜਾ ਵੀ ਪਾਵੇ ਜਿਵੇਂ ਮੈਨੂੰ ਹਮੇਸ਼ਾ ਦੀ ਜ਼ਿੰਦਗੀ ਦਾ ਵਾਅਦਾ ਮਿਲਿਆ ਤੇ ਮੈਂ ਬਾਕੀਆਂ ਨੂੰ ਵੀ ਮਿਲੇ ਆਤਮਿਕ ਤੌਰ ਦੀ ਉਹ ਹਮੇਸ਼ਾ ਦੀ ਜ਼ਿੰਦਗੀ ਦਾ ਜਿਹਨੂੰ ਅਸੀਂ ਕਹਿ ਦਿੰਨੇ ਆ ਆਮ ਲਫ਼ਜ਼ਾਂ ਦੇ ਵਿੱਚ ਵੀ ਬੰਦਾ ਜੰਨਤ ਵਿੱਚ ਜਾਵੇਗਾ ਪਰਮੇਸ਼ਵਰ ਦੇ ਨਾਲ ਸਦਾ ਸਦਾ ਜਿਉਂਦਾ ਰਹੇਗਾ ਸੋ ਇਹ ਵਾਅਦਾ ਜਿਹੜਾ ਅਸੀਂ ਪਰਮੇਸ਼ਵਰ ਨੇ ਜਿਹੜਾ ਕੀਤਾ ਤੇ ਅਸੀਂ ਜਿੰਨੂੰ ਪਾਇਆ ਤੇ ਅਸੀਂ ਉਹਦਾ ਮਹਿਸੂਸ ਕੀਤਾ ਅਸੀਂ ਚਾਹੁੰਦੇ ਹਾਂ ਸਾਰਾ ਸੰਸਾਰ ਬਚੇ ਬਾਈਬਲ ਦੇ ਅਨੁਸਾਰ ਲਿਖਿਆ ਪਰਮੇਸ਼ਵਰ ਨਹੀਂ ਚਾਹੁੰਦਾ ਕੋਈ ਜਾਨ ਨਾਸ਼ ਹੋਵੇ ਸਾਰਾ ਸੰਸਾਰ ਮੁਕਤੀ ਪਾਵੇ ਸਾਨੂੰ ਉਸ ਮੁਕਤੀ ਬਾਰੇ ਗਿਆਨ ਹੋਇਆ ਹੈ ਤੇ ਅਸੀਂ ਘਰ ਨਹੀਂ ਬੈਠ ਸਕਦੇ ਅਸੀਂ ਉਸ ਮੁਕਤੀ ਬਾਰੇ ਦੂਸਰੇ ਲੋਕਾਂ ਨੂੰ ਦੱਸਦੇ ਹਾਂ ਕਿਉਂਕਿ ਸਾਡਾ ਦੱਸਣਾ ਫਰਜ਼ ਬੰਦਾ ਹੈ ਇਸ ਲਈ ਫਰਜ਼ ਪੰਜਦਾ ਕਿ ਪਰਮੇਸ਼ਵਰ ਨੇ ਇੱਕ ਨ્યાਇ ਦਾ ਦਿਨ ਧਰਾਇਆ ਹੋਇਆ ਤੇ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ ਹੈ ਜੇ ਰਾਖਾ ਤਲਵਾਰ ਆਉਂਦੀ ਵਿਖੇ ਤੇ ਲੋਕਾਂ ਨੂੰ ਸਾਫ ਦਾ ਨਾਂ ਕਰੇ ਤੇ ਉਹ ਲੋਕ ਤੇ ਆਪਣੇ ਪਾਪ ਦੇ ਵਿੱਚ ਮਰਨਗੇ ਪਰ ਮੈਂ ਉਹਨਾਂ ਦੀ ਜਾਨ ਦਾ ਬਦਰਾ ਤੁਹਾਡੇ ਕੋਲੋਂ ਲਵਾਂਗਾ ਸੋ ਇਸ ਲਈ ਸਾਡਾ ਇਹ ਫਰਜ਼ ਪੰਜਦਾ ਹੈ ਯਸਮਸੀ ਨੇ ਵੀ ਕਿਹਾ ਕਿ ਜੋ ਕੁਝ ਤੁਸੀਂ ਬੰਦ ਕਮਰੇ ਚ ਸੁਣਿਆ ਉਹਨੂੰ ਕੋਠਿਆਂ ਦੇ ਉੱਤੇ ਪ੍ਰਚਾਰ ਕਰੋ ਇਸ ਲਈ ਇਹ ਅਸੀਂ ਤੇ ਆਪਣੇ ਪ੍ਰਭੂ ਦਾ ਹੁਕਮ ਪੂਰਾ ਕਰਦੇ ਹਾਂ ਸੋ ਇਹ ਗੱਲ ਵੀ ਕੋਈ ਸੜਕ ਤੇ ਖੜਾ ਪਰਚੇ ਵੰਡ ਰਿਹਾ ਆ ਤੇ ਤੁਸੀਂ ਤੁਹਾਡੇ ਵੱਲ ਪੇਸ਼ਕਸ਼ ਕੀਤੀ ਹੈ ਤੁਸੀਂ ਨਾ ਲਓ ਹਾਂ ਅਗਲਾ ਤੁਹਾਨੂੰ ਜੋਰ ਜ਼ਬਰਦਸਤੀ ਰੋਕ ਕੇ ਕਵੇ ਨਹੀਂ ਭਾਈ ਸਾਹਿਬ ਤੁਹਾਨੂੰ ਇਹ ਪਰਚਾ ਲੈਣਾ ਪੈਣਾ ਜੇ ਤੁਸੀਂ ਨਹੀਂ ਲਵੋਗੇ ਤੇ ਤੁਹਾਡਾ ਅਸੀਂ ਨੁਕਸਾਨ ਕਰਾਂਗੇ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਜੋਰ-ਜ਼ਬਰਦ ਤੁਹਾਡੀਆਂ ਗਲੀਆਂ ਮੁੱਲਿਆਂ ਦੇ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਚੀਜ਼ਾਂ ਵੇਚਣ ਵਾਲੇ ਲੋਕ ਆਉਂਦੇ ਆ ਕੀ ਤੁਸੀਂ ਉਹਨਾਂ ਕਹਿ ਸਕਦੇ ਸਾਡੀ ਗਲੀ ਵਿੱਚ ਤੂੰ ਗਾਲੀ ਹੋ ਕੇ ਦੇਣ ਦੇ ਆਪ ਸਬਜ਼ੀ ਵੇਚਣ ਵਾਲੇ ਕਪੜੇ ਵਿੱਚ ਮਾਰੇ ਸਾਡੀ ਗਲੀ ਜੀ ਕਾਲੀ ਹੋ ਕੇ ਦੇਣ ਦੇ ਉਹ ਉਹ ਉਹਦਾ ਤੇ ਕੰਮ ਆ ਉਹ ਤੇ ਆਪਣੇ ਸਮਾਨ ਨੂੰ ਲੈ ਕੇ ਆਇਆ ਆ ਇੱਕ ਪਿੰਡ ਦੇ ਵਿੱਚ ਪਿੰਡ ਦੇ ਵਿੱਚੋਂ ਜਿਨੇ ਲੈਣਾ ਲੈ ਲਵੇ ਜਿਨੇ ਨਹੀਂ ਲੈਣਾ ਨਾਲ ਲਵੇ ਫਿਰ ਕੀ ਕੋਈ ਪਰਚਾ ਦਵੇ ਤੇ ਜੇ ਪਰਚਾ ਤੁਸੀਂ ਉਹਨੂੰ ਲੈ ਵੀ ਲੈਂਦੇ ਹੋ ਤੇ ਕੀ ਤੁਹਾਡਾ ਧਰਮ ਐਡਾ ਕਮਜ਼ੋਰ ਆ ਕੀ ਤੁਹਾਡਾ ਮਜਬ ਐਡਾ ਕਮਜ਼ੋਰ ਆ ਕੀ ਤੁਹਾਡੀ ਜਾਤ ਐਡੀ ਕਮਜ਼ੋਰ ਆ ਕਿ ਇੱਕ ਪਰਚਾ ਉਹਦੇ ਵਿੱਚ ਖਲਬਲੀ ਮਚਾ ਸਕਦਾ ਹੈ ਸਾਡੇ ਘਰ ਤੁਸੀਂ ਪਰਚੇ ਪਰਚੇ ਦੇ ਪਰਚਿਆਂ ਦੇ ਪਰਚੇ ਦੇ ਜੋ ਅਸੀਂ ਆਪਣੇ ਈਮਾਨ ਤੇ ਪੱਕੇ ਆ ਇਹ ਸਾਡੇ ਕੋਈ ਪਰਚਾ ਸਾਡੇ ਈਮਾਨ ਦੇ ਵਿੱਚ ਵਿਗਨ ਨਹੀਂ ਪਾ ਸਕਦਾ ਸੋ ਤੁਸੀਂ ਵੀ ਇਦਾਂ ਦਾ ਈਮਾਨ ਰੱਖੋ ਆ ਜਿਹੜੀਆਂ ਬਾਰ ਬਾਰ ਦੋਸ਼ ਲਾਉਂਦੇ ਹੋ ਨਾ ਕਿ ਲਾਲਚ ਦੇ ਕੇ 크ਿਸਚਨ ਬਣਦੇ ਆ ਇਹਦਾ ਸਿੱਧਾ ਸਿੱਧਾ ਅਰਥ ਹੈ ਕਿ ਜਿਹੜੇ ਲੋਕ 크ਿਸਚਨ ਬਣ ਚੁੱਕੇ ਆ ਤੁਸੀਂ ਆਪਣੇ ਲਫ਼ਜ਼ਾਂ ਦੇ ਦੁਆਰਾ ਇਹ ਦੱਸਣਾ ਚਾਹੁੰਦੇ ਹੋ ਕਿ ਉਹ ਸਭ ਲੋਕ ਲਾਲਚੀ ਸੀਗੇ ਉੱਕਾ ਟਿਆ ਲੋਕ ਸੀਗੇ ਉਹ ਨੀਚ ਲੋਕ ਸੀਗੇ ਇਸ ਲਈ ਉਹ ਉਧਰ ਚਲੇ ਗਏ ਆ ਹੁਣ ਜਿੰਨਾ ਕਿ ਤੁਸੀਂ ਕਹਿ ਲਿਆ ਉਹ ਕਹਿ ਲਿਆ ਹੋਇਆ ਹੁਣ ਅੱਗੇੋਂ ਅਸੀਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੇ ਅਸੀਂ ਮਸੀਹ ਦੇ ਵਿੱਚ ਆ ਚੁੱਕੇ ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਹੋ ਕਿ ਅਸੀਂ ਵਿਕਾਉ ਲੋਕ ਆ ਅਸੀਂ ਲਾਲਚੀ ਲੋਕ ਆ ਜਦ ਕਿ ਜਿਹੜਾ ਬੰਦਾ ਇਹੋ ਜਿਹੀ ਸੋਚ ਰੱਖਦਾ ਉਹ ਆਪ ਇਹੋ ਜਿਹਾ ਹੁੰਦਾ ਇਸ ਦੀ ਯਾਦ ਰੱਖਿਓ ਹੁਣ ਅੱਗੇ ਤੇ ਮਾਫੀ ਦਾ ਅਸੀਂ ਗੱਲ ਕਰਦੇ ਸੀ ਨਾ ਤੇ ਮਸੀਹ ਤੇ ਚ ਮਾਫੀ ਦੇਣਾ ਬਣਦਾ ਵੀ ਹੈ ਲੇਕਿਨ ਜੇ ਤੁਸੀਂ ਇਦਾਂ ਨਜਾਇਜ਼ ਕਰੋਗੇ ਤੇ ਫਿਰ ਥੋੜਾ ਜਆ ਸਾਨੂੰ ਵੀ ਕਿਤੇ ਨਾ ਕਿਤੇ ਵਚਨ ਤੋਂ ਹਟ ਕੇ ਫਿਰ ਕੋਈ ਇਦਾਂ ਦਾ ਰਸਾ ਬਣਾਉਣਾ ਪਵੇਗਾ ਜਿਹਦੇ ਲਈ ਫਿਰ ਤੁਹਾਨੂੰ ਮੁਸ਼ਕਲ ਹੋਵੇਗੀ ਔਰ ਅਸੀਂ ਨਹੀਂ ਚਾਹੁੰਦੇ ਕਿ ਤੁਹਾਨੂੰ ਮੁਸ਼ਕਲ ਹੋਵੇ ਕਿਉਂਕਿ ਸਾਨੂੰ ਪ੍ਰੇਮ ਦਾ ਸਨੇਹਾ ਦਿੱਤਾ ਹੈ ਤੇ ਅਸੀਂ ਪ੍ਰੇਮ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਚਾਹੁੰਦੇ ਆ ਪਰ ਜੇ ਤੁਸੀਂ ਮਜਬੂਰ ਕਰੋਗੇ ਤੇ ਫਿਰ ਵੀ ਅਸੀਂ ਕੋਈ ਹਮਲਾਵਰ ਰੁਖ ਨਹੀਂ ਅਪਣਾਵਾਂਗੇ ਬਲਕਿ ਕਾਨੂੰਨ ਦੇ ਵਿੱਚ ਰਹਿੰਦਿਆਂ ਹੋਇਆਂ ਫਿਰ ਅਸੀਂ ਕਾਨੂੰਨੀ ਕਾਰਵਾਈ ਕਰਨ ਦੇ ਲਈ ਮੋਰੇ ਆਵਾਂਗੇ ਔਰ ਜੋ ਵੀ ਕਾਨੂੰਨ ਦੇ ਵਿੱਚ ਬਣਦਾ ਹੋਇਆ ਫਿਰ ਤੁਹਾਡੇ ਖਿਲਾਫ ਅਸੀਂ ਕਰਾਂਗੇ ਕਿਉਂਕਿ ਤੁਸੀਂ ਸਿੱਧਾ-ਸਿੱਧਾ ਸਾਡੇ ਵਿਜੂਦ ਦੇ ਉੱਤੇ ਔਰ ਸਾਨੂੰ ਨੀਚਾ ਦਿਖਾਉਣ ਦੇ ਇਰਾਦੇ ਦੇ ਨਾਲ ਇਹ ਗੱਲਾਂ ਕਰਦੇ ਹੋ ਜਿਹੜੀਆਂ ਬਰਦਾਸ਼ਤ ਤੋਂ ਬਾਹਰ ਆ ਇਹਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ ਔਰ ਅਸੀਂ ਮinority ਕਮਿਸ਼ਨ ਨੂੰ ਵੀ ਇਹ ਕਹਾਂਗੇ ਪੰਜਾਬ ਦੇ ਚੇਅਰਮੈਨ ਨੂੰ ਵੀ ਕਿ ਇਹੋ ਜਿਹੇ ਲੋਕ ਜਿਹੜੇ ਇਦਾਂ ਦੇ ਲਫ਼ਜ਼ ਕਹਿ ਕੇ ਕ੍ਰਿਸਚੀਅਨਟੀ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਦਾਂ ਦੇ ਲਫ਼ਜ਼ ਕਹਿਣ ਦਾ ਉਹ ਚਲਾ ਨਾ ਕਰ ਸਕੇ ਸੋ ਕੱਲ ਬਾਕੀ ਦੀਆਂ ਗੱਲਾਂ ਨਹੀਂ ਬਾਕੀ ਸੀਗਾ ਉਹ ਮੈਂ ਕੱਲ ਜਵਾਬ ਦੇ ਚੁੱਕਾ ਕਿ ਕਿਸੇ ਨੂੰ ਜ਼ਬਰਦਸਤੀ ਕਰਨਾ ਕਿਸੇ ਨੂੰ ਗੁੰਮਰਾਹ ਕਰਨਾ ਇਹ ਸਾਰੇ ਤੱਥਾਂ ਦਾ ਜਵਾਬ ਮੈਂ ਦੇ ਚੁੱਕਾ ਜੋ ਕਿ ਸਾਰੇ ਝੂਠੇ ਆ ਲੇਕਿਨ ਜਿਹੜੀ ਹਕੀਕਤ ਆ ਉਹ ਇਹ ਆ ਕਿ ਇਹ ਇੱਕ ਸਮਾਜ ਸਾਡੇ ਭਾਰਤ ਵਿੱਚ ਐਸਾ ਆ ਜਿਹੜਾ ਹਮੇਸ਼ਾ ਹੀ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਕੇ ਦੂਜੇ ਸਮਾਜ ਦੇ ਲੋਕਾਂ ਨੂੰ ਹਮੇਸ਼ਾ ਨੀਚਾ ਦਿਖਾਉਣ ਦਾ ਯਤਨ ਕਰਦਾ ਆ ਰਿਹਾ ਹੈ ਕਦੀ ਤੇ ਉਹਨਾਂ ਨੂੰ ਪੈਰਾਂ 'ਚ ਜਨਮੇ ਹੋਏ ਕਹਿੰਦੇ ਆ ਕਦੀ ਤੇ ਉਹਨਾਂ ਨੂੰ ਛੂਦਰ ਕਹਿੰਦੇ ਤੇ ਉਹਨਾਂ ਨੂੰ ਨੀਚ ਕਦੀ ਤੇ ਉਹਨਾਂ ਦਾ ਕਹਿੰਦੇ ਇਹਨਾਂ ਦਾ ਪਰਛਾਵਾਂ ਵੀ ਪੈ ਜਾਵੇ ਤੇ ਤਾਂ ਵੀ ਜਿਹੜਾ ਉੱਚੀ ਜਾਤ ਦਾ ਉਹ ਸ਼ੁੱਧ ਹੋ ਜਾਂਦਾ ਆ ਇਹਨਾਂ ਦੇ ਖੂਬ ਵੱਖਰੇ ਰੱਖੋ ਇਹਨਾਂ ਦੇ ਪਾਣੀ ਪੀਣ ਦੇ ਸਿਸਟਮ ਵੱਖਰੇ ਰੱਖੋ ਇਹਨਾਂ ਦਾ ਰਹਿਣ ਸਹਿਣ ਵਖਾੜ ਰੱਖੋ ਇਹਨਾਂ ਨੂੰ ਪਿੰਡਾਂ ਤੋਂ ਬਾਹਰ ਮਾੜੀਆਂ ਜਗ੍ਹਾ ਵਿੱਚ ਰਹਿਣ ਦੇ ਲਈ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਸੋ ਉਸ ਸਮਾਜ ਦਾ ਹਮੇਸ਼ਾ ਹੀ ਇੱਕੋ ਹੀ ਉਪਰਲਾ ਰਿਹਾ ਆ ਕਿ ਇਦਾਂ ਦੀਆਂ ਛੋਟੀਆਂ-ਛੋਟੀਆਂ ਨੀੱਚ ਗੱਲਾਂ ਕਰਕੇ ਦੂਸਰੇ ਲੋਕਾਂ ਨੂੰ ਸਿੱਧ ਕਰ ਦੇਣਾ ਵੀ ਇਹ ਲੋਕ ਬਹੁਤ ਹੀ ਗਏ ਗੁਜਰੇ ਆ ਤੇ ਬਹੁਤ ਹੀ ਘਟਿਆ ਖਿਆਲਦੇ ਆ ਸੋ ਇਹਦੇ ਵਿੱਚ ਅਸੀਂ ਇਕੱਲੇ 크ਿਸਚਨ ਨਹੀਂ ਹੁੰਦੇ ਇਹਦੇ ਵਿੱਚ ਬਾਕੀ ਐਸਸੀ ਭਾਈਚਾਰਾ ਐਸਟੀ ਭਾਈਚਾਰਾ ਸਾਰੇ ਉਹ ਲੋਕ ਆਉਂਦੇ ਆ ਜਿਨ੍ਹਾਂ ਨੂੰ ਹਮੇਸ਼ਾ ਇਹਨਾਂ ਨੇ ਨੀੱਚ ਦਿਖਾਉਣ ਦਾ ਹਮੇਸ਼ਾ ਯਤਨ ਕੀਤਾ ਆ ਸੋ ਅਸੀਂ ਉਹਨਾਂ ਲੋਕਾਂ ਨੂੰ ਵੀ ਕਹਾਂਗੇ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਿਰਫ 크ਿਸਚਨਾਂ ਦਾ ਮਸਲਾ ਦੇਖ ਕੇ ਨਹੀਂ ਬਲਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣਾ ਮਸਲਾ ਵੀ ਸਮਝੋ ਇਹ ਇੱਕ ਇੱਕ ਕਰਕੇ ਸਾਰਿਆਂ ਦੇ ਜੋੜਾਂ 'ਚ ਬੈਠ ਰਹੇ ਆ ਸੋ ਅਗਰ ਤੁਸੀਂ ਇਕੱਲੇ ਇਕੱਲੇ ਰਹੇ ਤੇ ਫਿਰ ਇਹ ਅੱਜ ਸਾਡੇ ਵਾਲੇ ਪਾਸੇ ਨੂੰ ਆਏ ਆ ਕੱਲ ਨੂੰ ਤੁਹਾਡੇ ਵਾਲੇ ਪਾਸੇ ਨੂੰ ਵੀ ਆਉਣਗੇ ਤੇ ਫਿਰ ਉਦੋਂ ਇਕੱਠੇ ਹੋਣ ਦਾ ਵੀ ਮੁਸ਼ਕਲ ਹੋ ਜਾਂਦਾ ਕਿਉਂਕਿ ਅਗਲਾ ਫਿਰ ਇਹ ਸੋਚਦਾ ਜਦੋਂ ਤੁਸੀਂ ਸਾਡੇ ਨਾਲ ਨਹੀਂ ਸੀ ਖੜੇ ਤੇ ਫਿਰ ਅਸੀਂ ਤੁਹਾਡੇ ਨਾਲ ਕਿਉਂ ਖੜੀਏ ਸੋ ਇਸ ਲਈ ਕਾਨੂੰਨ ਦੇ ਵਿੱਚ ਰਹਿ ਕੇ ਇਹ ਸਾਰੀਆਂ ਚੀਜ਼ਾਂ ਜ਼ਿਕਰਾਂਗੇ ਅੱਜ ਤੋਂ ਬਾਅਦ ਅਗਰ ਕੋਈ ਐਸੀ ਸਟੇਟਮੈਂਟ ਦਿੰਦਾ ਜਿੰਨੇ ਵੀ 크੍ਰਿਸਚੀਅਨ ਆ ਇਹ ਲਾਲਚ ਦੇ ਮਾਰੇ ਗਏ ਆ ਤੇ ਉਹਨੂੰ ਅਸੀਂ ਆਪਣੇ ਮਾਨ ਦੇ ਉੱਤੇ ਕੀਤਾ ਗਿਆ ਵਾਰ ਸਮਝਾਂਗੇ ਔਰ ਉਹਦੇ ਅੰਗੇਸ਼ ਫਿਰ ਅਸੀਂ ਕੋਰਟ ਦੇ ਵਿੱਚ ਘੇੜੀਸਾਂਗੇ ਹਰ ਉਸ ਬੰਦੇ ਨੂੰ ਜਿਹੜਾ ਅੱਜ ਤੋਂ ਬਾਅਦ ਇਹ ਲਫਜ਼ ਕਹੇਗਾ ਸੋ ਮੈਂ ਫਿਰ ਕਹਾਂਗਾ ਪੰਜਾਬ ਬਚਾਓ ਮੋਰਚਾ ਪੰਜਾਬ ਬਚਾਓ ਮੋਰਚਾ ਨਹੀਂ ਪੰਜਾਬ ਬਰਬਾਦ ਕਰਾਓ ਮੋਰਚਾ ਤੁਸੀਂ ਬਣਾ ਰਹੇ ਹੋ ਭਾਈ ਜੀ ਪੰਜਾਬ ਨੂੰ ਬਚਾਉਣ ਦੇ ਲਈ ਹੋਰ بڑے ਕੰਮ ਨੇ ਗੱਲ ਕਰਦੇ ਹੋ ਤੁਸੀਂ ਔਰ ਬਹੁਤ ਸਾਰੇ ਲੋਕ ਅਜ ਕਹਿ ਰਹੇ ਆ ਵੀ ਇੱਕ ਇੱਕ ਪਿੰਡ ਦੇ ਵਿੱਚ 4 4 ਚਰਚ ਬਣਗੇ ਇੱਕ ਇੱਕ ਪਿੰਡ ਦੇ ਵਿੱਚ 7 7 ਗੁਰਦੁਆਰੇ ਵੀ ਤੇ ਬਣੇ ਨਾ ਇੱਕ ਪਿੰਡ ਵਿੱਚ 10 10 ਮੰਦਰ ਵੀ ਤੇ ਬਣੇ ਨਾ ਤੇ ਜੇ ਮੰਦਰ ਇੱਕ ਪਿੰਡ ਵਿੱਚ ਬਣ ਸਕਦੇ ਆ ਗੁਰਦੁਆਰੇ ਬਣ ਸਕਦੇ ਤੇ ਚਰਚ ਵਿੱਚ ਕੀ ਪ੍ਰੋਬਲਮ ਆ ਤੇ ਫਿਰ ਉਹਨਾਂ ਚਰਚਾਂ 'ਚ ਰਹਿਣ ਵਾਲੇ ਲੋਕ ਕਿਤੇ ਅਫਗਾਨਿਸਤਾਨ ਤੋਂ ਆ ਕੇ ਜਾਂ ਕਿਤੇ ਇਰਾਨ ਦੇ ਰਾਖ ਤੋਂ ਥੋੜੀ ਰਹਿਣ ਦੇ ਆ ਉਹ ਇੱਥੇ ਦੇ ਮੂਲ ਵਸਨੀਕ ਆ ਔਰ ਜਿਹਨੂੰ ਮੰਨਣਗੇ ਉਦੇ ਲਈ ਉਹ ਜੋ ਵੀ ਅਗਰ ਉਹ ਮੰਦਰ ਨੂੰ ਮੰਨਣਗੇ ਤੇ ਮੰਦਰ ਬਣਾਉਣਗੇ ਅਗਰ ਗੁਰਦੁਆਰਾ ਨੂੰ ਮੰਨਣਗੇ ਤੇ ਗੁਰਦੁਆਰਾ ਬਣਾਉਣਗੇ ਅਗਰ ਚਰਚ ਨੂੰ ਮੰਨਣਗੇ ਤੇ ਚਰਚ ਬਣਾਉਣਗੇ ਕਿ ਮਸਜਿਦ ਮੰਨਣਗੇ ਤੇ ਮਸਜਿਦ ਬਣਾਉਣਗੇ ਸੋ ਇਹਦੇ ਵਿੱਚ ਕਿਹੜੀ ਤਕਨੀਫ ਹੋ ਗਈ ਕਿ ਚਰਚਾਂ ਦੀ ਗਿਣਤੀ ਵੱਧ ਰਹੀ ਹੈ ਜਾਂ ਕਿ ਗੁਰਦੁਆਰਿਆਂ ਦੀ ਗਿਣਤੀ ਨਹੀਂ ਵੱਧ ਰਹੀ ਤੁਹਾਨੂੰ ਚਰਚਾਂ ਦੀ ਵਾਧੇ ਦੀ ਗਿਣਤੀ ਨਜ਼ਰ ਆਉਂਦੀ ਹੈ ਗੁਰਦੁਆਰਿਆਂ ਦੀ ਵੀ ਗਿਣਤੀ ਦੱਸੋ ਨਾ ਵੀ 2011 ਵਿੱਚ ਕਿੰਨੇ ਸੀ ਤੇ ਹੁਣ ਕਿੰਨੇ ਹੋ ਗਏ ਅਸੀਂ ਆ ਜੇ ਸ਼ਹਿਰ ਵਿੱਚ ਰਹਿੰਦੇ ਹਾਂ ਜਦੋਂ ਅਸੀਂ ਪਹਿਲਾਂ ਇਸ ਇਥੇ ਦੋ ਗੁਰਦਾਰੇ ਹੁੰਦੇ ਸੀਗੇ ਇੱਕ 118 ਸਟਰੀ ਦੇ ਉੱਤੇ ਤੇ ਇੱਕ 114 ਸਟਰੀ ਦੇ ਉੱਤੇ ਹੁਣ ਉਸੇ ਸ਼ਹਿਰ ਦੇ ਵਿੱਚ ਘੱਟੋ ਘੱਟ ਮੇਰੇ ਜਿਹੜੇ ਮੇਰੇ ਧਿਆਨ ਜੋ ਤੋਂ ਬਿਨਾਂ ਸ਼ੋ ਹੋ ਸਕਦਾ ਹੋਵੇ ਘੱਟੋ ਘੱਟ ਇਸੇ ਇੱਕ ਸਿਟੀ ਦੇ ਵਿੱਚ ਸਿਰਫ ਛੋਟੀ ਜੀ ਜਿਹਨੂੰ ਕਹਿ ਸਕਦੇ ਆ ਜਿਹਦਾ ਜ਼ਿਪ ਕੋਡ 11419 ਹੈ ਇਹਦੇ ਵਿੱਚ ਵਿੱਚ ਹੀ ਇਸ ਟਾਈਮ 7 ਤੋਂ 8 ਗੁਰਦਾਰੇ ਆ ਤੇ ਇੱਥੇ ਤਾਂ ਕੋਈ ਕਹਿੰਦਾ ਨਹੀਂ ਹਾਂ ਜੀ ਇੱਥੇ ਤਾਂ ਦੋ ਗੁਰਦਾਰੇ ਸੀ ਤੇ ਇਹ 8 ਕਿੱਦਾਂ ਹੋ ਗਏ 10 ਕਿੱਥੇ 500 ਗੁਰਦਾਰੇ ਹੋ ਜਿਏ ਉਹੀ ਪ੍ਰੋਬਲਮ ਨਹੀਂ ਕਿ ਉਹ ਕਹਿੰਦੇ ਜੇ ਕੋਈ ਤੁਹਾਡੇ ਵਾਲੇ ਪਾਸੇ ਨੂੰ ਆਉਣਾ ਚਾਹੁੰਦਾ ਤੇ ਜੇ ਸੱਦ ਕੇ ਜਾਵੇ ਕਿਉਂਕਿ ਹਰੇਕ ਬੰਦੇ ਦੀ ਆਜ਼ਾਦ ਮਰਜ਼ੀ ਹੈ ਇਹ ਨਹੀਂ ਡਰਦੇ ਇਸ ਲਈ ਕਿਉਂਕਿ ਉਹਨਾਂ ਨੂੰ ਪਤਾ ਹੈ ਆਪਣੇ ਉਹਨਾਂ ਨੂੰ ਤਨੀਮ ਦੇ ਉੱਤੇ ਭਰੋਸਾ ਆਇਆ ਤੇ ਬਾਕੀ ਉਹਨਾਂ ਨੂੰ ਪਤਾ ਕਿ ਹਰੇਕ ਬੰਦੇ ਦੀ ਇਹ ਆਜ਼ਾਦ ਮਰਜ਼ੀ ਹੈ ਪਰ ਤੁਸੀਂ ਤੁਹਾਨੂੰ ਤਕਲੀਫਾਂ ਹੋ ਰਹੀਆਂ ਕਿ ਤੁਸੀਂ ਆਪ ਦੂਜੇ ਦੇਸ਼ਾਂ 'ਚ ਜਾ ਕੇ ਆਪਣੇ ਗੁਰਦਾਰੇ ਬਣਾਉਂਦੇ ਹੋ ਤੇ ਉੱਥੇ ਦੇ ਰਹਿਣ ਵਾਲੇ ਲੋਕ ਜੇ ਇਸ ਚੀਜ਼ ਨੂੰ ਮੰਨਦੇ ਆ ਉਹਨਾਂ ਉੱਤੇ ਤੁਸੀਂ پابੰਦੀ ਲਾਉਂਦੇ ਹੋ ਸੋ ਡਬਲ ਸਟੈਂਡਰਡ ਨਾ ਰੱਖੋ ਬਲਕਿ ਜਿਵੇਂ ਇੱਥੇ ਤੁਹਾਨੂੰ ਆਜ਼ਾਦੀ ਹੈ ਇਹਨਾਂ ਦੇਸ਼ਾਂ ਦੇ ਵਿੱਚ ਉਸੇ ਤਰ੍ਹਾਂ ਉਸ ਦੇਸ਼ ਦੇ ਵਿੱਚ ਵੀ ਜਿਹੜੇ ਮਸੀਹ ਦੇ ਉੱਤੇ ਈਮਾਨ ਰੱਖਦੇ ਆ ਉਹਨਾਂ ਨੂੰ ਪੂਰਨ ਰੂਪ ਦੇ ਆਜ਼ਾਦੀ ਹੋਣੀ ਚਾਹੀਦੀ ਹੈ ਔਰ ਕਾਨੂੰਨਨ ਤੌਰ ਤੇ ਹੈ ਵੀ ਲੇਕਿਨ ਕੁਝ ਮੂਰਖ ਕਿਸਮ ਦੇ ਲੋਕ ਉੱਠਦੇ ਆ ਔਰ ਉਹ ਇਹੋ ਜਿਹੇ ਬਿਆਨਬਾਜ਼ੀਆਂ ਕਰਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕਰਦੇ ਆ ਇਹਨਾਂ ਦਾ ਸਾਫ਼ ਦਰਾਂ ਦੇ ਰਹਿਣ ਦੇ ਜੋ ਲੋੜਿਆ ਸਾਡੇ ਕ੍ਰਿਸਚੀਅਨ ਭਾਈਚਾਰੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੇ ਚ ਪੱਤਰਕਾਰਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ ਉਹ ਸਾਡੇ ਭਾਈ ਨੇ ਏਜੰਸੀ ਸ਼ਬਦ ਕਿਹਾ ਤੇ ਉੱਥੇ ਉਹਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ ਹੈ ਜਦ ਕਿ ਉਹਨੇ ਇੱਕ ਜਵਾਬ ਦਿੱਤਾ ਉਹਨਾਂ ਨੇ ਦੱਸਿਆ ਕਿ ਅਸੀਂ ਆਰਐਸਐਸ ਨੂੰ ਏਜੰਸੀ ਕਹਿੰਦੇ ਤਾਂ ਕਹਿੰਦੇ ਆਰਐਸਐਸ ਏਜੰਸੀ ਥੋੜੀ ਆ ਭਾਈ ਸਾਹਿਬ ਮੈਂ ਦੱਸਣਾ ਚਾਹੁੰਨਾ ਆ ਸਭ ਤੋਂ ਵੱਡੀ ਏਜੰਸੀ ਆਰਐਸਐਸ ਜਿਹਨੂੰ ਅਮਰੀਕਾ ਵੱਲੋਂ ਇੱਕ ਭਾਰਤ ਦਾ ਸਭ ਤੋਂ ਖਤਰਨਾਕ ਟੈਰਰਿਸਟ ਗਰੁੱਪ ਐਲਾਨਿਆ ਹੋਇਆ ਹੈ ਤੁਸੀਂ ਕਹਿੰਦੇ ਹੋ ਉਹ ਏਜੰਸੀ ਕਿਵੇਂ ਆ ਉਹ ਏਜੰਸੀ ਐਸਡੀ ਏਜੰਸੀ ਹੈ ਕਿ ਉਹਦੇ ਅੰਡਰ ਹੀ ਸਾਰੀਆਂ ਏਜੰਸੀਆਂ ਕੰਮ ਕਰਦੀਆਂ ਅੱਜ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਇਹ ਕਿਸੇ ਤੋਂ ਛੁਪਿਆ ਹੈ ਨਹੀਂ ਕਿ ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਸ਼ਾਖਾ ਹੈ ਰਾਇਨੀ ਦੇ ਤੌਰ ਦੇ ਉੱਤੇ ਔਰ ਆਰਐਸਐਸ ਦੀ ਕਮਾਂਡ ਦੇ ਨਾਲ ਹੀ ਇਹ ਪਾਰਟੀ ਚੱਲਦੀ ਹੈ ਔਰ ਹੁਣ ਬੀਜੇਪੀ ਦੀ ਪਾਰਟੀ ਹੈ ਇਟ ਮੀਨਸ ਭਾਰਤ ਦੀਆਂ ਸਾਰੀਆਂ ਏਜੰਸੀਆਂ ਜਿੰਨੀਆਂ ਵੀ ਹੈਗੀਆਂ ਉਹਨਾਂ ਦੇ ਨਾਮ ਲੈਣ ਦੀ ਲੋੜ ਨਹੀਂ ਔਰ ਕਈ ਤੇ ਬੇਨਾਮ ਹੈ ਮਤਲਬ ਉਹ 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 ਉਹਨਾਂ ਨੇ ਪਤਾ ਹੋਇਆ ਇੰਨੀ ਸਿਕਰਟ ਹੈ ਤੇ ਉਹ ਏਜੰਸੀਆਂ ਜਿਹੜੀਆਂ ਹੈਗੀਆਂ ਸਾਰੀਆਂ ਸਰਕਾਰ ਦੇ ਅਧੀਨ ਹੋ ਕੇ ਕੰਮ ਕਰਦੀਆਂ ਤੇ ਉਹ ਜਿਹੜੀਆਂ ਏਜੰਸੀਆਂ ਸਰਕਾਰ ਦੇ ਅਧੀਨ ਹੋ ਕੇ ਕੰਮ ਕਰ ਰਹੀਆਂ ਆ ਉਹ ਸਰਕਾਰ ਜਿਸ ਪਾਰਟੀ ਦੀ ਹੈ ਉਹ ਪਾਰਟੀ ਹੀ ਆਰਐਸਐਸ ਦੀ ਇੱਕ ਸ਼ਾਖਾ ਹੈ ਸੋ ਆਰਐਸਐਸ ਉਹ ਜਮਾਤ ਹੈ ਜਿਨੇ ਪੂਰੇ ਭਾਰਤ ਦਾ ਬੇੜਾ ਗਰਗ ਕਰਕੇ ਰੱਖਿਆ ਹੋਇਆ ਹੈ ਤੇ ਹੁਣ ਇਹਨਾਂ ਦੇ ਖਿਲਾਫ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਗਰ ਅਸੀਂ ਅੱਜ ਨਾ ਉੱਠੇ ਤੇ ਜਿਹੜਾ ਹਿੰਦੂ ਰਾਸ਼ਟਰ ਦਾ ਰੌਲਾ ਪਾ ਕੇ ਪਾ ਰਹੇ ਆ ਇਹ ਕੱਲ ਨੂੰ ਸੰਵਿਧਾਨ ਚੇਂਜ ਕਰਨਗੇ ਤੇ ਲੋਕਾਂ ਨੂੰ ਫਿਰ ਉਸੇ ਥਾਂ ਤੇ ਲਿਆਉਣਗੇ ਲੋਕਾਂ ਨੂੰ ਫਿਰ ਮੂਤ ਪਲਾਇਆ ਕਰਨਗੇ ਲੋਕਾਂ ਦੇ ਮੂੰਹ ਤੇ ਥੁੱਕਿਆ ਕਰਨਗੇ ਲੋਕਾਂ ਦੇ ਪਰਛਾਵੇਂ ਤੋਂ ਵੀ ਗੁਰੇਜ਼ ਕਰਾਇਆ ਕਰਨਗੇ ਔਰ ਲੋਕਾਂ ਨੂੰ ਫਿਰ ਜਾਨਵਰ ਵਾਂਗੂ ਜੀਣ ਦੇ ਲਈ ਮਜਬੂਰ ਕਰਨਗੇ ਸਿਰਫ ਕ੍ਰਿਸ਼ਚਨਾਂ ਨਾਲ ਨਹੀਂ ਕਰ ਰਹੇ ਬਲਕਿ ਹਿੰਦੂ ਰਾਸ਼ਟਰ ਦੀ ਆੜ੍ਹ ਦੇ ਵਿੱਚ ਇਹ ਫਿਰ ਦੁਬਾਰਾ ਉਹੋ ਹੀ ਮਨੁਸਮ੍ਰਿਤੀ ਨੂੰ ਲਾਗੂ ਕਰਕੇ ਸੇਮ ਵੈਸਾ ਹੀ ਹਾਲਾਤ ਨੇ ਹੁੰਦੇ ਲਈ ਪੂਰੇ ਯਤਨਸ਼ੀਰਿਆ ਔਰ ਇਹ ਲੋਕ ਜਿਹੜੇ ਆ ਇਹ ਮੁਸਲਮਾਨਾਂ ਦੇ ਖਿਲਾਫ ਹੋਏ ਪਏ ਇਹ ਹੀ 크ਰਿਸਚੀਅਨਾਂ ਦੇ ਖਿਲਾਫ ਕੰਮ ਕਰੇ ਇਹ ਹੀ ਸਿੱਖਾਂ ਦੇ ਕਲਾਮ ਕੰਮ ਕਰ ਰਹੇ ਆ ਇਹ ਵੱਖ-ਵੱਖ ਸਟੇਟਾਂ ਦੇ ਵਿੱਚ ਛੋਟੀਆਂ ਜਾਤੀਆਂ ਦੇ ਖਿਲਾਫ ਕੰਮ ਕਰ ਰਹੇ ਔਰ ਇਹ ਉਹ ਭਾਰਤ ਨੂੰ ਲੱਗਿਆ ਹੋਇਆ ਕੋਡ ਆ ਆਰਐਸਐਸ ਜਿਹਦੀ ਸੋਚ ਮਨੁਵਾਦੀ ਸੋਚ ਆ ਔਰ ਜਿਹੜੇ ਕਿਸੇ ਨਾ ਕਿਸੇ ਕੁਛ ਵੀ ਕਰਕੇ ਕਿਸੇ ਨਾ ਹੀਲੇ ਵਸੀਲੇ ਇਹ ਚਾਹੁੰਦੇ ਆ ਕਿ ਭਾਰਤ ਦਾ ਸੰਵਿਧਾਨ ਹਟਾ ਕੇ ਮਨੁਸਮ੍ਰਿਤੀ ਨੂੰ ਫਿਰ ਦੁਬਾਰਾ ਲਾਗੂ ਕੀਤਾ ਜਾਵੇ ਔਰ ਸਭ ਲੋਕਾਂ ਨੂੰ ਗੁਲਾਮੀ ਦੇ ਵਿੱਚ ਰਹਿਣ ਦੇ ਲਈ ਮਜਬੂਰ ਕੀਤਾ ਜਾਵੇ ਸੋ ਇਸ ਲਈ ਇਹਨਾਂ ਏਜੰਸੀਆਂ ਦੇ ਹੱਥ ਕੰਡੇ ਹੁੰਦੇ ਆ ਇਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਹਾਇਰ ਕਰਦੇ ਆ ਆਪ ਪਿੱਛੇ ਰਹਿ ਕੇ ਅੱਗੇ ਭੋਂਗੜ ਵਾਲਿਆਂ ਨੂੰ ਖੜਿਆ ਕਰਦੇ ਆ ਔਰ ਉਹਨਾਂ ਨੂੰ ਪਿੱਛੋਂ ਪੂਰਾ ਸਮਾਨ ਦਿੰਦੇ ਆ ਤਾਂ ਕਿ ਉਹ ਇਦਾਂ ਦੀਆਂ ਗਤੀਵਿਧੀਆਂ ਚਰਾਉਂਦੇ ਰਹਿਣ ਜਿਹਦਾ ਕਰਕੇ ਹਾਲਾਤ ਵਿਗੜਨ ਤੇ ਫਿਰ ਇਹ ਉਹਨਾਂ ਹਾਲਾਤ ਵਿਗੜੇ ਹਾਲਾਤਾਂ ਦੇ ਉੱਤੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕ ਸਕਣ ਸੋ ਮੈਂ ਜ਼ਿਆਦਾ ਲੰਬਾ ਨਹੀਂ ਕਰਾਂਗਾ ਰੱਬ ਸਭ ਨੂੰ ਬਰਕਤ ਦੇਵੇ ਜਿਹੜੇ ਵੀ ਵਿਚਾਰ ਤੁਸੀਂ ਲੈ ਕੇ ਆਓਗੇ 크ਰਿਸਚੀਅਨਟੀ ਦੇ ਖਿਲਾਫ ਉਹਨਾਂ ਦਾ ਠੋਕ ਮਜਾ ਕੇ ਤੁਹਾਨੂੰ ਜਵਾਬ ਅਸੀਂ ਦਵਾਂਗੇ ਔਰ ਕਾਨੂੰਨ ਦੇ ਵਿੱਚ ਰਹਿ ਕੇ ਦਵਾਂਗੇ ਰੱਬ ਉਹਨਾਂ ਸਭ ਲੋਕਾਂ ਨੂੰ ਅਕਲ ਦੇਵੇ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਬੰਦੇ ਨੂੰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ ਔਰ ਉਹਨੇ ਉਹਦੇ ਲਈ ਕਿਹੜਾ ਤਰੀਕਾ ਪਨਾਉਣਾ ਇਹ ਉਹਦੇ ਉੱਤੇ ਹੈ ਅਸੀਂ ਕੋ ਦੂਜੇ ਤੁਸੀਂ ਕਹਿੰਦੇ ਵੀ ਪਰਚੇ ਕਿ ਸਾਨੂੰ ਕੱਲ ਹੀ ਫੜਾਉਂਦੇ ਹੋ ਅਸੀਂ ਤੁਹਾਡੇ ਕੋ ਮੰਗੇ ਆ ਸੋ ਇਹ ਸਾਡਾ ਸਾਡਾ ਕੰਮ ਹੈਗਾ ਪਰਚੇ ਫੜਾਉਣਾ ਤੁਹਾਡਾ ਕੰਮ ਹੈਗਾ ਨਹੀਂ ਫੜਨਾ ਤੁਸੀਂ ਨਾ ਫੜੋ ਕਿਉਂਕਿ ਤੁਹਾਡੇ ਧਰਮ ਜਿਹੜੇ ਰੂਲ ਆ ਉਹ ਤੁਸੀਂ ਕਹਿੰਦੇ ਅਸੀਂ ਤੇ ਇਦਾਂ ਕਰਦੇ ਨਹੀਂ ਤੁਸੀਂ ਨਹੀਂ ਕਰਦੇ ਹੋਵੋਗੇ ਅਸੀਂ ਤੇ ਇਦਾਂ ਕਰਦੇ ਆ। ਸੋ ਇਹ ਤੁਸੀਂ ਬਹੁਤ ਕੁਸ਼ ਕਰਦੇ ਜਿਹੜਾ ਅਸੀਂ ਨਹੀਂ ਕਰਦੇ। ਤੇ ਅਸੀਂ ਤੇ ਨੇ ਕਹਿੰਦੇ ਤੁਸੀਂ ਇਦਾਂ ਕਿਉਂ ਕਰਦੇ ਹੋ? ਕਿਉਂਕਿ ਇਹ ਤੇ ਹਰੇਕ ਦਾ ਸਿਸਟਮ ਹੈ ਨਾ ਆਪਣਾ। ਮੁਸਲਮਾਨਾਂ ਦਾ ਕੋਈ ਜੀ ਮਰਦਾ ਹੈ ਤਾਂ ਉਹਨੇ ਦਫਨਾਉਣਾ ਹੈ। ਤੁਸੀਂ ਇਹ ਕਿ ਸਵਾਲ ਕਿਦਾਂ ਅਗਨਾ ਕਰ ਤੁਸੀਂ ਕੋ ਦਫਨਾਉਂਦੇ ਹੋ। ਅਗਲਾ ਕਹੋਗਾ ਤੁਸੀਂ ਕੋ ਜਲਾਉਂਦੇ ਹੋ। ਤੁਸੀਂ ਫੇਰੇ ਇੱਕ ਕਰਕੇ ਵਿਆਹ ਕਰਦੇ ਹੋ। ਫੇਰੇ ਲੈਂਦੇ ਹੋ। ਅਗਲੇ ਦੂਜਾ ਥੜਾ ਆਨੰਦ ਕਾਰਜ ਕਰਦੇ ਆ। ਤੀਜੇ ਵਿੱਚ ਦੋ ਥੜੇ ਜਿਹੜੇ ਉਹ ਨਿਕਾਹ ਕਰਦੇ ਆ। ਤੇ ਉਹ ਤੁਸੀਂ ਥੋੜੀ ਕਹਿੰਦੇ ਤੁਸੀਂ ਨਿਕਾ ਕਾਲੀ ਕਰਦੇ ਹੋ ਅਸੀਂ ਪੁੱਛਾਂਗੇ ਤੁਸੀਂ ਕਹਿੰਦੇ ਆਨੰਦ ਕਾਰਜ ਕਰਦੇ ਹੋ ਅਸੀਂ ਪੁੱਛਾਂਗੇ ਤੁਸੀਂ ਕਹਿੰਦੇ ਫਿਰ ਇਹ ਲੈਂਦੇ ਹੋ ਸੋ ਇਹ ਤੇ ਕੌਣ ਕੀ ਕਰਦਾ ਆ ਜੇ ਮੈਂ ਉਹ ਨਹੀਂ ਕਰਦਾ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਨਹੀਂ ਕਰਦਾ ਤੁਸੀਂ ਕੋ ਕਰਦੇ ਹੋ ਸੋ ਅਸੀਂ ਤੇ ਭਾਈ ਸਾਹਿਬ ਅਸੀਂ ਤੇ ਪੂਰੀ ਦੁਨੀਆ ਦੇ ਵਿੱਚ ਇਸ ਖੁਸ਼ਖਬਰੀ ਨੂੰ ਦੱਸਣ ਦੇ ਲਈ ਹੀ ਰੱਬ ਵੱਲੋਂ ਠਹਿਰਾਏ ਗਏ ਆ ਕਿ ਪੂਰੀ ਦੁਨੀਆ ਪਾਪ ਤੋਂ ਮੁਕਤ ਹੋਵੇ ਪਾਪ ਦਾ ਇਕਰਾਰ ਕਰੇ ਤੋਬਾ ਕਰੇ ਤੇ ਆਪਣਾ ਜੀਵਨ ਪਰਮੇਸ਼ਵਰ ਦੇ ਲੇਖੇ ਲਾ ਕੇ ਧਰਮੀ ਜੀਵਨ ਜੀ ਸਕਣ ਤਾਂ ਕਿ ਪਾਪ ਦੇ ਕਾਰਨ ਮਿਲਣ ਵਾਲੀ ਉਸ ਹਮੇਸ਼ਾ ਦੀ ਨਰਕ ਦੀ ਮੌਤ ਤੋਂ ਬਚ ਸਕਣ ਜਿਹਦੇ ਚ ਹਮੇਸ਼ਾ ਹਮੇਸ਼ਾ ਦੇ ਲਈ ਉਹਦਾ ਆਤਮਾ ਸੜਦਾ ਰਹੇਗਾ ਕਿਉਂਕਿ ਆਤਮਾ ਕਦੇ ਮਰਦਾ ਨਹੀਂ ਹੈ ਸੋ ਅਸੀਂ ਤੇ ਦੱਸਾਂਗੇ ਲੋਕਾਂ ਨੂੰ ਕਿਉਂਕਿ ਸਾਡੀ ਇਹ ਜ਼ਿੰਮੇਵਾਰੀ ਹੈ ਤੁਹਾਨੂੰ ਚੰਗਾ ਨਹੀਂ ਲੱਗਦਾ ਤੇ ਤੁਸੀਂ ਨਾ ਸੁਣੋ ਦੂਸਰੇ ਸਾਡੇ ਘਰਾਂ ਦੇ ਲਾਗੇ ਜਗਰਾਤੇ ਕਰਦੇ ਹੋ ਸਾਰੀ-ਸਾਰੀ ਰਾਤ ਸਵਿੱਕੇ ਚੱਲਦਾ ਆਂ ਭੇਟਾਂ ਚੱਲਦੀਆਂ ਆਂ ਸੋ ਉਹ ਤੁਹਾਨੂੰ ਚੰਗੀਆਂ ਲੱਗਦੀਆਂ ਸਾਨੂੰ ਨਹੀਂ ਚੰਗੀਆਂ ਲੱਗਦੀਆਂ ਤੇ ਕਦੀ ਅਸੀਂ ਆ ਕੇ ਬਾਅਦ ਤੁਹਾਨੂੰ ਇਹ ਥੋੜੀ ਕਹਿੰਨੇ ਵੀ ਸਾਨੂੰ ਚੰਗੀਆਂ ਨਹੀਂ ਲੱਗਦਾ ਤੇ ਇਹਨਾਂ ਬੰਦ ਕਰੋ ਸੋ ਅਕਲ ਨੂੰ ਹੱਥ ਮਾਰੋ ਰਲ ਮਿਲ ਕੇ ਰਹੋ ਆਪਣੇ ਆਪਣੇ ਸਿਸਟਮ ਦੇ ਹਸਾਬ ਨਾਲ ਜਿੱਥੇ ਤੇ ਆਸਰਾ ਹੈਗੀ ਆ ਉਹਦੇ ਵਿੱਚ ਅਗਰ ਕੋਈ ਸਚਾਈ ਹੈਗੀ ਆ ਤੁਹਾਨੂੰ ਲੋਕਾਂ ਚ ਲੈ ਕੇ ਜਾਓ ਤੇ ਜਿਹੜੇ ਸਚਾਈ ਨੂੰ ਜਾਣਨ ਵਾਲੇ ਜਾਂ ਜਿਹੜੇ ਖੋਜੀ ਆ ਉਹ ਆਪੇ ਫਾਸੜਾ ਕਰ ਲੈਣਗੇ ਅਸੀਂ ਕਿਹੜੇ ਪਾਸੇ ਨੂੰ ਜਾਣਾ ਹੈ ਸਾਰਿਆਂ ਨੂੰ ਮੇਰੇ ਨਾਲ ਜੈਮ ਸਿੱਕ